ਜਾਲੀ ਕਾਰਡ ਬਣਾਉਣ ਵਾਲੇ ਦਾ ਸਾਨੂੰ ਪਤਾ ਲੱਗ ਜਾਵੇ, ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਊਗੀ। ਆਹ ਸਾਡੇ ਕਾਰਡ ਨੇ, ਬਿਲਕੁਲ ਓਰੀਜਨਲ ਕਾਰਡ ਬਣੇ ਨੇ। ਅਗਰ ਕੋਈ ਇਹਦੀ ਨਕਲ ਕਰਕੇ ਕਾਰਡ ਬਣਾਉਂਦਾ ਕੋਈ ਵੀ ਦੁਕਾਨਦਾਰ, ਕਿਸੇ ਕਿਸਮ ਦਾ ਵੀ ਕੋਈ ਏਜੰਟ ਫੜਿਆ ਗਿਆ ਤੇ ਉਹਨੂੰ ਨਹੀਂ ਬਖਸ਼ਿਆ ਜਾਊਗਾ। ਅਸੀਂ ਬਿਲਕੁਲ ਸਾਡੇ ਸੂਬਾ ਪ੍ਰਧਾਨ ਦਾ ਆਰਡਰ ਆ, ਉਹ 'ਤੇ ਕਾਨੂੰਨੀ ਕਾਰਵਾਈ ਹੋਊਗੀ। ਹੋਰ ਜ਼ਰੂਰੀ ਜੋ ਕਿ ਇਹ ਕਾਰਡ ਦੇ ਉੱਤੇ ਇੱਕ ਚਿੱਪ ਲੱਗੀ ਆ, ਉਹ ਚਿੱਪ ਜਿਹੜੀ ਆ, ਇਹ ਚਿੱਪ ਆ, ਜਿਹੜੇ ਕਾਰਡ ਤੇ ਇਹ ਚਿੱਪ ਨਹੀਂ ਲੱਗੀ, ਸਮਝੋ ਕਿ ਉਹ ਕਾਰਡ ਨਕਲੀ ਆ, ਜਾਲੀ ਆ। ਅਸੀਂ ਇਹ ਟੋਲ ਪਲਾਜ਼ੇ ਨੂੰ ਵੀ ਬਿਲਕੁਲ ਸੂਚਨਾ ਦਿੰਦੇ ਆ ਕਿ ਜਿਹੜੇ ਕਾਰਡ ਤੇ ਚਿੱਪ ਨਹੀਂ ਲੱਗੀ, ਉਹ ਕਾਰਡ ਜਾਲੀ ਜੇ, ਉਹ 'ਤੇ ਕਾਰਵਾਈ ਕੀਤੀ ਜਾਵੇ, ਉਹ ਤੋਂ ਪੈਸੇ ਲੈ ਕੇ ਲੰਘਾਇਆ ਜਾਵੇ, ਉਹਦਾ ਕਾਰਡ ਜ਼ਬਤ ਕੀਤਾ ਜਾਵੇ।
ਲਗਾਤਾਰ ਕਈ ਦੁਕਾਨਦਾਰਾਂ ਵੱਲੋਂ ਬਣਾਏ ਜਾ ਰਹੇ ਕਿਸਾਨੀ ਜਾਲੀ ਕਾਰਡਾਂ ਨੂੰ ਵੇਖਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂਆਂ ਵੱਲੋਂ ਜਾਲੀ ਕਾਰਡ ਬਣਾਉਣ ਵਾਲੇ ਦੁਕਾਨਦਾਰਾਂ ਨੂੰ ਦਿੱਤੀ ਗਈ ਚੇਤਾਵਨੀ, ਟੋਲ ਪਲਾਜ਼ਿਆਂ ਨੂੰ ਵੀ ਕੀਤੀ ਗਈ ਹਦਾਇਤ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਆਗੂ ਦੀਦਾਰ ਸਿੰਘ ਲਾਖਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਕਈ ਦੁਕਾਨਦਾਰ ਜੋ ਕਿ ਅਮਰਕੋਟ, ਸੁਰ ਸਿੰਘ ਅਤੇ ਕਈ ਹੋਰ ਇਲਾਕਿਆਂ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਜਾਲੀ ਕਾਰਡ ਬਣਾ ਕੇ ਟੋਲ ਪਲਾਜ਼ੇ ਵਾਲਿਆਂ ਨੂੰ ਗੁੰਮਰਾਹ ਕਰ ਰਹੇ ਹਨ। ਉਹਨਾਂ ਨੇ ਉਹਨਾਂ ਦੁਕਾਨਦਾਰਾਂ ਨੂੰ ਵੀ ਚੇਤਾਵਨੀ ਦਿੱਤੀ ਅਤੇ ਟੋਲ ਪਲਾਜ਼ੇ ਨੂੰ ਹਦਾਇਤ ਕੀਤੀ ਕਿ ਜਿਹੜੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਕਾਰਡ ਹਨ, ਉਹ ਉਹਨਾਂ ਦੇ ਸਾਹਮਣੇ ਹਨ ਅਤੇ ਕਾਰਡ ਉੱਪਰ ਲੱਗੀ ਚਿੱਪ ਹੀ ਇਸ ਦੀ ਗਵਾਹੀ ਭਰੇਗੀ ਕਿ ਇਹ ਕਾਰਡ ਓਰੀਜਨਲ ਹਨ ਅਤੇ ਇਸ ਤੋਂ ਇਲਾਵਾ ਜੇ ਕੋਈ ਕਾਰਡ ਹੋਰ ਕੋਈ ਕਿਸਾਨ ਜਥੇਬੰਦੀ ਦਾ ਬਣਾ ਕੇ ਲੈ ਕੇ ਆਉਂਦਾ ਹੈ, ਉਸ ਨੂੰ ਕਾਬੂ ਕੀਤਾ ਜਾਵੇ ਅਤੇ ਉਸ ਤੇ ਕਾਰਵਾਈ ਕੀਤੀ ਜਾਵੇ ਅਤੇ ਇਸ ਸੰਬੰਧੀ ਉਹਨਾਂ ਦੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਨੂੰ ਜਾਣੂ ਕਰਵਾਇਆ ਜਾਵੇ ਤਾਂ ਜੋ ਉਸ ਵਿਅਕਤੀ ਤੇ ਕਾਨੂੰਨੀ ਕਾਰਵਾਈ ਜਥੇਬੰਦੀ ਵੱਲੋਂ ਵੀ ਕਰਵਾਈ ਜਾਵੇ ਅਤੇ ਉਹਨਾਂ ਦੁਕਾਨਦਾਰਾਂ ਤੇ ਵੀ ਜਥੇਬੰਦੀ ਕਰਵਾ- ਕਾਰਵਾਈ ਕਰਵਾਵੇਗੀ ਜੋ ਜਾਲੀ ਕਾਰਡ ਕਿਸਾਨ ਜਥੇਬੰਦੀ ਦੇ ਬਣਾਉਣਗੇ। ਹੋਰ ਕੀ ਆਖਿਆ ਦੀਦਾਰ ਸਿੰਘ ਲਾਖਣਾ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਸੂਬਾ ਸਿਪਾਹੀ ਬਾਬਾ ਹਰਨਾਮ ਸਿੰਘ ਜ਼ੋਨ ਦੇ ਪ੍ਰਧਾਨ ਸਰਦਾਰ ਦੀਦਾਰ ਸਿੰਘ ਲਾਖਣਾ, ਜੋ ਜਾਲੀ ਕਾਰਡ ਦੁਕਾਨਾਂ ਵਾਲੇ ਬਣਾ ਰਹੇ ਨੇ, ਲੋਕ ਜਾਲੀ ਕਾਰਡ ਬਣਵਾ ਰਹੇ ਨੇ, ਉਹਨਾਂ ਦੇ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇ ਜਿਹਦਾ ਵੀ ਜਾਲੀ ਕਾਰਡ ਸਾਨੂੰ ਦੁਕਾਨ ਦਾ ਪਤਾ ਲੱਗ ਗਿਆ, ਉਸ ਦੁਕਾਨਦਾਰ ਤੇ ਕਾਨੂੰਨੀ ਕਾਰਵਾਈ ਕਰਾਂਗੇ। ਸਾਡੇ ਕਾਰਡ ਦੀ ਨਿਸ਼ਾਨੀ ਇਹ ਆ ਕਿ ਸਾਡਾ ਕਾਰਡ ਉਹਦੇ ਉੱਤੇ ਚਿੱਪ ਲੱਗੀ ਆ, ਪੀਲੇ ਰੰਗ ਦਾ ਸਾਡਾ ਕਾਰਡ ਆ, ਉੱਤੇ ਉਹਦੇ ਚਿੱਪ ਲੱਗੀ ਆ, ਚਿੱਪ ਆ ਉਹ ਬਿਲਕੁਲ ਉੱਤੇ ਲੱਗੀ, ਉੱਤੇ ਲਿਖਿਆ ਏ ਕਿ ਅਸਲੀ ਓਰੀਜਨਲ ਕਾਰਡ। ਅਸੀਂ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਸੂਚਨਾ ਦਿੰਦੇ ਹਾਂ ਕਿ ਜੋ ਕੋਈ ਵੀ ਕਾਰਡ ਬਿਨਾਂ ਚਿੱਪ ਤੋਂ ਤੁਹਾਡੇ ਕੋਲ ਵਿਖਾ ਕੇ ਲੰਘਦਾ ਏ, ਉਹਨੂੰ ਕਾਰਡ ਨੂੰ ਚੈੱਕ ਕੀਤਾ ਜਾਵੇ। ਅਗਰ ਉਹ 'ਤੇ ਚਿੱਪ ਲੱਗੀ ਆ ਤੇ ਉਹ ਓਰੀਜਨਲ ਕਾਰਡ ਸਾਡਾ ਏ, ਜਥੇਬੰਦੀ ਦਾ ਕਾਰਡ ਆ। ਜੇ ਉਹ 'ਤੇ ਚਿੱਪ ਨਹੀਂ ਲੱਗੀ, ਉਹ ਕਾਰਡ ਨਕਲੀ ਆ, ਜਾਲੀ ਬਣਾਇਆ ਗਿਆ ਏ। ਉਹ ਕਾਰਡ ਨੂੰ ਜ਼ਬਤ ਕੀਤਾ ਜਾਵੇ, ਉਹ 'ਤੇ ਕਾਰਵਾਈ ਕੀਤੀ ਜਾਵੇ, ਮੌਕੇ ਤੇ ਉਹਨੂੰ ਛੱਡਿਆ ਜਾਵੇ ਪੈਸੇ ਲੈ ਕੇ। ਇਹ ਅਸੀਂ ਤੁਹਾਨੂੰ ਤਾੜਨਾ ਕਰਦੇ ਇਸ ਗੱਲ ਦੀ, ਕਿਉਂ ਤੁਹਾਡੇ ਕੋਲੋਂ ਲੋਕੀ ਤਿੰਨ ਤਿੰਨ ਸਾਲ ਪਿਛਲੇ ਪੁਰਾਣੀ ਡੇਟ ਦੇ ਕਾਰਡ ਅੰਦਰੋਂ ਵਿਖਾ ਦਿੰਦੇ ਨੇ, ਤੁਸੀਂ ਜਾਣ ਦਿੰਦੇ ਜੀ। ਬਿਲਕੁਲ ਉਹਨਾਂ ਕਾਰਡ ਬਾਹਰ ਵੇਖੋ, ਵੇਖ ਕੇ ਉਹਦੀ ਡੇਟ ਵੇਖੋ, ਅਗਰ ਉਹਦੀ ਡੇਟ ਲੰਘੀ ਆ ਤੇ ਡਬਲ ਪੈਸੇ ਉਹਨਾਂ ਦੇ ਵਿੱਚੋਂ ਵਸੂਲ ਕਰੋ ਤੇ ਜੇ ਪੂਰੀ ਕਾਰਵਾਈ ਕੀਤੀ ਜਾਊਗੀ। ਸਾਡੇ ਸੂਬਾ ਪ੍ਰਧਾਨ ਨੂੰ ਪੂਰਾ ਦੱਸਿਆ ਜਾਵੇ ਵੀ ਆਹ ਕਾਰਡ ਜਾਲੀ ਆ, ਅਸੀਂ ਕਾਰਵਾਈ ਉੱਤੇ ਬਿਲਕੁਲ ਜਥੇਬੰਦੀ ਕਾਰਵਾਈ ਕਰੇਗੀ। ਦੁਕਾਨਦਾਰਾਂ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਜੋ ਤੂੰ ਇਹ ਜਾਲੀ ਕਾਰਡ ਬਣਾਉਣ ਦਾ ਤੁਹਾਂ ਮਸਲਾ ਚਲਾ ਰੱਖਿਆ ਏ, ਸਾਨੂੰ ਪਤਾ ਲੱਗ ਗਿਆ ਵੀ ਆਹ ਦੁਕਾਨ ਕਾਰਡ ਬਣਾਉਂਦੀ ਆ, ਉਹ 'ਤੇ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਠਕਾਵਾਂਗੇ। ਜਥੇਬੰਦੀ ਦੀ ਇਹ ਤੁਹਾਨੂੰ ਚੇਤਾਵਨੀ ਆ।